ਸਾਊਦੀ ਅਰਬ ਵਿੱਚ ਡਰਾਈਵਿੰਗ ਲਾਇਸੈਂਸ ਬਣਾਉਣ ਦੇ ਸਮੇਂ ਕਿਹੜੇ-ਕਿਹੜੇ ਸਟੈਪ ਫੋਲੋ ਕਰਨੇ ਪੈਂਦੇ ਨੇ, ਉਹਨਾਂ ਬਾਰੇ ਆਪਾਂ ਦੱਸਦੇ ਹਾਂ ਇੰਡੀਆ ਤੋਂ ਲੈ ਕੇ ਸਾਰਾ ਪ੍ਰੋਸੈਸ। ਸਭ ਤੋਂ ਪਹਿਲਾਂ ਇੰਡੀਆ ਵਿੱਚ ਤੁਹਾਨੂੰ 90 ਦਿਨਾਂ ਦਾ ਵੀਜ਼ਾ ਮਿਲਦਾ, ਜੋ 90 ਦਿਨਾਂ ਦੇ ਵਿੱਚ ਤੁਸੀਂ ਫਲਾਈ ਕਰਨਾ। ਫਿਰ ਸਾਊਦੀ ਅਰਬ ਆ ਕੇ ਤੁਹਾਨੂੰ ਮਿਲਦਾ 90 ਦਿਨਾਂ ਦਾ ਟਾਈਮ। ਫਿਰ ਤੁਹਾਡਾ ਬਣਦਾ ਅਬਸ਼ਰ ਆਈਡੀ, ਜਿਹਦੇ ਉੱਤੇ ਤੁਸੀਂ ਆਪਦੇ ਚਲਾਨ ਵਗੈਰਾ ਸਭ ਕੁਝ। ਉਸ ਤੋਂ ਬਾਅਦ ਫਿਰ ਤੁਹਾਡੀ ਫਾਈਲ ਬਣਾਈ ਜਾਂਦੀ ਆ। ਫਾਈਲ ਬਣਾਉਣ ਤੋਂ ਬਾਅਦ ਤੁਸੀਂ ਡਰਾਈਵਿੰਗ ਸਕੂਲ ਵਿੱਚ ਜਾਂਦੇ ਹੋ। ਸਾਊਦੀ ਅਰਬ ਵਿੱਚ ਡਰਾਈਵਿੰਗ ਸਕੂਲ ਨੂੰ ਦੱਲਾ ਸਨਈਆ ਕਿਹਾ ਜਾਂਦਾ, ਦੱਲਾ ਬੋਲਿਆ ਜਾਂਦਾ ਗਾ। ਉੱਥੇ ਤੁਸੀਂ ਜਾ ਕੇ ਆਪਦੀ ਫਾਈਲ ਜਮ੍ਹਾਂ ਕਰਵਾਉਂਦੇ ਹੋ। ਉਸ ਤੋਂ ਬਾਅਦ ਤੁਹਾਨੂੰ ਅਟੈਂਡੈਂਸ ਸ਼ੀਟ ਮਿਲਦੀ ਹੈ ਇੱਕ, ਜਿਸ ਦੇ ਉੱਪਰ 10 ਦਿਨਾਂ ਦੀਆਂ ਕਲਾਸਾਂ ਲਾਉਣੀਆਂ ਨੇ ਤੁਸੀਂ। 10 ਦਿਨਾਂ ਦੀਆਂ ਕਲਾਸਾਂ ਲਾਉਣ ਤੋਂ ਬਾਅਦ ਤੁਸੀਂ ਆਪਦੀ ਸਕੂਲ ਦੇ ਵਿੱਚ ਵੀ ਟ੍ਰੇਨਿੰਗ ਕਰ ਸਕਦੇ ਹੋ ਅਤੇ ਡਰਾਈਵਿੰਗ ਦੀ ਕਲਾਸ ਦੇ ਵਿੱਚ ਤੁਹਾਨੂੰ ਬੈਕ ਲਾਉਣਾ, ਮੈਨੂਅਲ ਅਤੇ ਆਟੋਮੈਟਿਕ ਦੋਨੇ ਗੱਡੀਆਂ ਬਾਰੇ ਦੱਸਿਆ ਜਾਂਦਾ ਗਾ ਅਤੇ ਨਾਲ ਦੀ ਨਾਲ ਤੁਹਾਨੂੰ ਇੱਕ ਸਾਈਨ ਬੋਰਡ ਵਗੈਰਾ ਜਿਹੜੇ ਹੁੰਦੇ ਰੋਡ 'ਤੇ ਲੱਗੇ, ਉਹਨਾਂ ਦੇ ਪ੍ਰਤੀ ਇੱਕ ਪੇਪਰ ਮਿਲਦਾ। ਅਤੇ ਇਸ ਤੋਂ ਬਾਅਦ ਤੁਹਾਡੀ ਸਕੂਲ ਦੇ ਵਿੱਚ ਤੁਸੀਂ ਕੰਪਿਊਟਰ ਟੈਸਟ ਦੇ ਲਈ ਤਿਆਰੀ ਕਰਦੇ ਹੋ। ਇਸ ਤਰੀਕੇ ਨਾਲ ਹਰ ਰੋਜ਼ ਕਲਾਸਾਂ ਲੱਗਦੀਆਂ ਨੇ। ਹਰ ਰੋਜ਼ ਕਲਾਸਾਂ ਲੱਗਣ ਤੋਂ ਬਾਅਦ ਨੌਵੇਂ ਦਿਨ ਜਾ ਕੇ ਤੁਹਾਡਾ ਮੈਡੀਕਲ ਬਣਦਾ ਗਾ। ਮੈਡੀਕਲ ਤੋਂ ਬਾਅਦ ਤੁਸੀਂ ਫਾਈਨਲ ਟਰਾਈ ਦਿੰਦੇ ਹੋਗੇ ਕੰਪਿਊਟਰ ਟੈਸਟ ਦੇ ਨਾਲ ਅਤੇ ਫਾਈਨਲ ਟਰਾਈ ਤੁਹਾਡੀ ਸੁਰਤਾ ਲੈਂਦਾ ਗਾ ਅਤੇ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਲਾਇਸੈਂਸ ਬਣ ਕੇ ਤੁਹਾਡੇ ਕੋਲ ਆ ਜਾਂਦਾ ਗਾ।